ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਾਡੀ ਥਾਣਾ ਅਰਬਨ ਅਸਟੇਟ ਦੀ ਟੀਮ ਨੇ ਤਿੰਨ ਬੰਦੇ ਜਿਹੜੇ ਨੇ ਉਹ ਅਸਲੇ ਸਮੇਤ ਗ੍ਰਿਫਤਾਰ ਕੀਤੇ ਨੇ। ਇਹਨਾਂ ਦੇ ਵਿੱਚੋਂ ਜਿਹੜਾ ਪਹਿਲਾ ਦੋਸ਼ੀ ਹੈ, ਜਿਹਨੂੰ ਮੈਂ ਮੁੱਖ ਦੋਸ਼ੀ ਕਹੂੰਗਾ, ਉਹ ਫਹੀਮ ਖਾਨ ਹੈ, ਬਿਜਨੌਰ ਜ਼ਿਲ੍ਹਾ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈ। ਇਹਨੇ ਹੀ ਜਿਹੜੇ ਬਾਕੀ ਦੋ ਬੰਦੇ ਹੈਗੇ ਨੇ, ਤੇਜਵਿੰਦਰ ਤੇ ਹਰਸ਼ਦੀਪ, ਇਹਨਾਂ ਨੂੰ ਵੈਪਨ ਸਪਲਾਈ ਕੀਤੇ ਸੀਗੇ ਤੇ ਇਹ ਉੱਥੋਂ ਅਸਲੇ ਲਿਆ ਕੇ ਜਿਹੜਾ ਇੱਥੇ ਸਪਲਾਈ ਕਰਦਾ ਸੀਗਾ ਤੇ ਅੱਗੇ ਇਹ ਬੰਦੇ ਜਿਹੜੀ ਆਪਣੀਆਂ ਵਾਰਦਾਤਾਂ ਕਰਨ ਵਾਸਤੇ ਪਲੈਨਿੰਗ ਕਰ ਰਹੇ ਸੀਗੇ, ਉਹਦੀ ਇਹਨਾਂ ਨੇ ਮਤਲਬ ਉਹਦੇ ਵਾਸਤੇ ਖਰੀਦੇ ਸੀ।
ਕਿਸ ਮਾਮਲੇ ਤੇ ਸ਼ੱਕੀ ਸੀਗੇ ਤੇ ਕਦੋਂ ਕਿਉਂ ਫੜਿਆ ਗਿਆ?
ਸ਼ੱਕੀ ਤਾਂ ਜੀ ਸਾਡੀ ਇਨਫੋਰਮੇਸ਼ਨ ਦੇ ਆਧਾਰ ਤੇ ਅਸੀਂ ਇਹਨਾਂ ਨੂੰ ਫੜਿਆ ਕਿ ਇਹਨਾਂ ਬੰਦਿਆਂ ਕੋਲ ਜਿਹੜੇ ਹੈਗੇ ਨੇ ਵੈਪਨ ਹੈਗੇ ਨੇ ਤੇ ਇਹਨਾਂ ਨੂੰ ਅਸੀਂ ਜਿਹੜਾ ਫਹੀਮ ਖਾਨ ਤੇ ਤੇਜਵਿੰਦਰ ਹੈਗਾ, ਇਹਨਾਂ ਨੂੰ 2 ਦਿਨ ਪਹਿਲਾਂ ਗ੍ਰਿਫਤਾਰ ਕੀਤਾ ਅਰਬਨ ਅਸਟੇਟ ਏਰੀਆ ਤੋਂ ਤੇ ਤੀਜਾ ਬੰਦਾ ਜਿਹੜਾ ਹੈਗਾ ਉਹਨੂੰ ਸਰਹਿੰਦ ਬਾਈਪਾਸ ਤੋਂ ਅਸੀਂ ਗ੍ਰਿਫਤਾਰ।
ਕੀ ਮਕਸਦ ਕੀ ਲੱਗਿਆ ਸਰ ਇਹਨਾਂ ਦਾ?
ਮਕਸਦ ਤਾਂ ਦੇਖੋ, ਜਿਹੜਾ ਬੰਦਾ ਵੈਪਨ ਲੈ ਕੇ ਘੁੰਮ ਰਿਹਾ ਜੀ, ਉਹਦਾ ਮਕਸਦ ਤਾਂ ਕੋਈ ਨੇਕ ਤਾਂ ਹੋਏਗਾ ਨਹੀਂ। ਇਹ ਵਾਰਦਾਤ ਕਰਨ ਵਾਸਤੇ ਹੀ ਜ਼ਾਹਿਰ ਜੀ ਗੱਲ ਇਹਨਾਂ ਨੇ ਲਿਆ ਹੈ। ਅਸੀਂ ਇਹਨਾਂ ਦੀ ਬੈਕਗ੍ਰਾਉਂਡ ਵੀ ਖੰਗਾਲ ਰਹੇ ਹਾਂ। ਫਿਲਹਾਲ ਤਾਂ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਇਹਨਾਂ ਤੋਂ ਪਹਿਲਾਂ ਕੋਈ FIR ਹੋਵੇ, ਪਰ ਅਸੀਂ ਡਿਟੇਲ ਚੈੱਕ ਕਰ ਰਹੇ ਹਾਂ। ਉਹਦੇ ਵਿੱਚ ਸਾਨੂੰ ਪਤਾ ਚੱਲੇਗਾ ਕਿ ਇਹਨਾਂ ਦੇ ਪਹਿਲਾਂ ਕਿਹੜੇ ਪਰਚੇ ਦਰਜ ਨੇ।
ਇਹ ਰਹਿਣ ਵਾਲੇ ਕਿੱਥੇ ਦੇ ਨੇ?
ਇਹਨਾਂ ਵਿੱਚ ਦੋ ਦੋਸ਼ੀ ਜਿਹੜੇ ਹੈਗੇ ਨੇ ਜੀ, ਇਹ ਖਰੜ ਇਲਾਕੇ ਦੇ ਰਹਿਣ ਵਾਲੇ ਨੇ, ਮੋਹਾਲੀ ਜ਼ਿਲ੍ਹੇ ਦੇ, ਤੇ ਜਿਹੜਾ ਪਹਿਲਾ ਦੋਸ਼ੀ ਹੈ ਫਹੀਮ, ਇਹ ਹੈਗਾ ਯੂਪੀ ਬਿਜਨੌਰ ਜ਼ਿਲ੍ਹੇ ਦਾ ਰਹਿਣ ਵਾਲਾ।
ਇਹ ਸਰ ਇੱਥੋਂ ਅਰਬਨ ਅਸਟੇਟ ਤੋਂ ਫੜੇ, ਅਰਬਨ ਅਸਟੇਟ ਦੇ ਵਿੱਚ ਕਿੱਥੇ ਰਹਿ ਰਹੇ ਸੀ ਜਾਂ ਘੁੰਮਦੇ ਫਿਰਦੇ?
ਨਹੀਂ, ਰਹਿ ਨਹੀਂ ਰਹੇ ਸੀ ਇਹ ਇੱਥੇ। ਇਹਨਾਂ ਦਾ ਕੋਈ ਅੱਗੇ ਪਲਾਨ ਸੀਗਾ ਤੇ ਉਹਦੀ ਸਾਨੂੰ ਇਨਫੋਰਮੇਸ਼ਨ ਮਿਲ ਗਈ ਸੀ, ਉਸ ਦੇ ਤਹਿਤ ਅਸੀਂ ਫੜੇ।
ਰਿਮਾਂਡ ਵਗੈਰਾ ਕਿੰਨੇ ਦਿਨ ਦਾ ਇਹਨਾਂ ਦਾ?
ਇਹਨਾਂ ਦਾ ਜੀ 2 ਦਿਨ ਦਾ ਰਿਮਾਂਡ ਪਹਿਲਾਂ ਲੈ ਚੁੱਕੇ ਹਾਂ ਤੇ ਅੱਜ ਅਸੀਂ ਦੁਬਾਰਾ ਟਰਾਈ ਕਰਾਂਗੇ, ਜੇ ਹੋਰ ਰਿਮਾਂਡ ਮਿਲਦਾ ਤਾਂ ਅੱਗੇ ਹੋਰ ਪੁੱਛਗਿੱਛ ਕਰਾਂਗੇ।
ਵੈਪਨ ਕਿਹੜੇ ਇਹਨਾਂ ਕੋਲੋਂ ਮਿਲੇ?
ਇਹਨਾਂ ਤੋਂ ਜੀ ਅ, ਅ, ਤਿੰਨਾਂ ਕੋਲੋਂ ਇੱਕ ਇੱਕ ਦੇਸੀ ਕੱਟਾ ਜਿਹੜਾ ਹੈਗਾ, ਦੇਸੀ ਕੱਟਾ ਪਿਸਟਲ ਕਹਿੰਦੇ ਨੇ, 315 ਬੋਰ ਵਾਲਾ ਜਿਹੜਾ, ਉਹ ਮਿਲਿਆ ਤੇ ਚਾਰ ਜਿੰਦਾ ਰੌਂਦ ਮਿਲੇ।
ਕਿੱਥੋਂ ਲੈ ਕੇ ਆਏ ਸੀ, ਪਤਾ ਲੱਗਦਾ?
ਇਹ ਫਹੀਮ ਖਾਨ ਹੀ ਹੈ ਜੀ ਜਿਹੜਾ ਮਤਲਬ ਇਸ ਮਾਮਲੇ ਦੀ ਜੜ ਹੈਗਾ, ਉਹੀ ਲੈ ਕੇ ਆਉਂਦਾ ਤੇ ਉਹੀ ਇਹਨਾਂ ਦੋਨਾਂ ਨੂੰ ਵੀ ਇਹਨੇ ਸਪਲਾਈ।
ਕੀ ਸਰ, ਇਹ ਸਪਲਾਈ ਕਰਦੇ ਸੀ ਜਾਂ ਕੋਈ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਅਸਲੇ
ਉਹ ਅਸੀਂ ਡਿਟੇਲ ਚੈੱਕ ਕਰ ਰਹੇ ਹਾਂ ਜੀ। ਮੈਟਰ ਆਫ ਇਨਵੈਸਟੀਗੇਸ਼ਨ ਹੈ ਕਿ ਇਹਨਾਂ ਦਾ ਜਿਹੜਾ ਅੱਗੇ ਦੋ ਹੈਗੇ ਨੇ ਤੇਜਵਿੰਦਰ ਤੇ ਹਰਸ਼ਦੀਪ, ਇਹਨਾਂ ਦਾ ਅੱਗੇ ਕੀ ਪਰਪਸ ਸੀਗਾ।
ਫਹੀਮ ਖਾਨ ਨੇ ਪਹਿਲਾਂ ਵੀ ਹੋਰ ਕਿਸੇ ਨੂੰ ਸਪਲਾਈ ਕੀਤੀ ਸੀ?
ਉਹ ਚੱਲ ਰਹੀ ਹੈ ਜੀ, ਜਾਂਚ ਚੱਲ ਰਹੀ ਹੈ।
ਤੇ ਇਹਨਾਂ ਨੂੰ ਪਹਿਲੀ ਵਾਰ ਦੇਣਾ ਸੀ ਜਾਂ ਪਹਿਲਾਂ ਵੀ ਸਪਲਾਈ ਕਰ ਦਿੱਤਾ ਸੀ?
ਨਹੀਂ, ਇਹਨਾਂ ਨੂੰ ਪਹਿਲੀ ਵਾਰ।
ਇਹ ਜਿਹੜਾ ਫਹੀਮ ਖਾਨ ਹੈ ਸਰ, ਇੱਕ ਕੋਈ ਗੈਂਗ ਦੇ ਨਾਲ ਸੰਬੰਧਿਤ ਹੈ ਜਾਂ ਇਸ ਦੇ ਉੱਪਰ ਕੋਈ ਕ੍ਰਿਮੀਨਲ ਰਿਕਾਰਡ ਪੁਰਾਣੇ ਨੇ?
ਪੁਰਾਣਾ ਕ੍ਰਿਮੀਨਲ ਰਿਕਾਰਡ ਜਿਹੜਾ ਹੁਣ ਤੱਕ ਚੈੱਕ ਕੀਤਾ ਉਹ ਸਾਹਮਣੇ ਨਹੀਂ ਆਇਆ ਕੁਝ, ਪਰ ਅਸੀਂ ਡਿਟੇਲ ਚੈੱਕ ਕਰ ਰਹੇ ਹਾਂ। ਹਾਲੇ ਸਿਰਫ ਅਸੀਂ ਮਤਲਬ ਸੌਫਟਵੇਅਰ ਤੋਂ ਹੀ ਚੈੱਕ ਕੀਤਾ, ਡਿਟੇਲ ਜਿਹੜਾ ਹੈਗਾ।
ਜਿਹੜੇ ਕੀਤੇ ਗਏ ਨੇ ਦੋਸ਼ੀ, ਉਹਨਾਂ ਦੀ ਉਮਰ ਕਿੰਨੀ ਹੈਗੀ ਹੈ?
ਇਹ ਜੀ 21, 22, 23, ਇਹੀ ਮਤਲਬ ਤਿੰਨਾਂ ਦੀ ਉਮਰ ਇਦਾਂ ਹੈਗੀ ਹੈ ਸੀਕੁਐਂਸ ਵਾਈਜ਼।
ਇਹ ਕਿੰਨੇ ਚਿਰ ਤੋਂ ਰਹਿ ਰਹੇ ਸੀ? ਜਿਹੜਾ ਮੋਹਾਲੀ ਦਾ ਐਡਰੈਸ ਦੱਸਿਆ, ਉਹ ਕਿੰਨੇ ਚਿਰ ਤੋਂ ਰਹਿ ਰਹੇ?
ਇਹ ਅਸੀਂ ਚੈੱਕ ਕਰ ਰਹੇ ਹਾਂ ਜੀ, ਇਹਨਾਂ ਦੇ ਮੁਤਾਬਕ ਇਹ ਪਿਛਲੇ 1 ਸਾਲ ਤੋਂ ਰਹਿ ਰਿਹਾ ਸੀਗਾ, ਪਰ ਅਸੀਂ ਚੈੱਕ ਕਰ ਰਹੇ
ਜਿਹੜੇ ਦੋ ਦੋਸ਼ੀ ਮੁੱਖ ਫੜੇ ਗਏ, ਉਸ ਤੋਂ ਬਾਅਦ ਪੜਤਾਲ ਵਿੱਚ ਸਾਹਮਣੇ ਆਉਂਦਾ, ਤੀਸਰੇ ਬੰਦੇ ਦਾ ਕੀ ਰਿਕਾਰਡ ਹੈ?
ਹਾਂ। ਰਿਕਾਰਡ ਤਿੰਨਾਂ ਦਾ ਫਿਲਹਾਲ ਜਿਹੜਾ ਅਸੀਂ ਚੈੱਕ ਕੀਤਾ, ਤਿੰਨਾਂ ਦੇ ਉੱਪਰ ਕੋਈ FIR ਦਰਜ ਨਹੀਂ ਹੈ। ਪਰ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇਹ ਅਸੀਂ ਐਪ ਤੋਂ ਚੈੱਕ ਕਰਦੇ ਹੁੰਦੇ ਹਾਂ ਤੇ ਉਸ ਤੋਂ ਬਾਅਦ ਡਿਟੇਲ ਚੈੱਕ ਵੀ ਕਰਾਂਗੇ। ਕਈ ਵਾਰ ਬਾਈ ਚਾਂਸ ਹੁੰਦਾ ਹੈ ਕਿ ਸ਼ੋਅ ਨਹੀਂ ਹੁੰਦਾ, ਤਾਂ ਉਹ ਡਿਟੇਲ ਚੈੱਕ ਕਰਕੇ ਫਿਰ ਤੁਹਾਨੂੰ ਦੱਸ ਪਾਵਾਂ।
ਕੀ ਲੱਗਦਾ ਸਰ ਕਿ ਜਿਸ ਤਰ੍ਹਾਂ ਕਿ ਨਵੇਂ ਨਵੇਂ ਨੇ ਹਜੇ ਤੇ ਇਹਨਾਂ ਦੇ ਪਿੱਛੇ ਕੋਈ ਹੱਥ ਹੋ ਸਕਦਾ ਵੀ?
ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਹੈ ਤੇ ਅਸੀਂ ਮਤਲਬ ਜਿਹੜੀ ਸਾਡੀ ਵੀ ਉਹੀ ਹੁੰਦੀ ਹੈ, ਕਰੈਕਸ਼ਨ ਵਾਲੇ ਪਾਸੇ ਹੀ ਜਾਣ। ਕੋਈ ਐਦਾਂ ਦੇ ਕੋਈ ਬੜੇ ਨੋਟੋਰੀਅਸ ਕ੍ਰਿਮੀਨਲ ਨਹੀਂ ਹੈਗੇ ਇਹ, ਤੇ ਅਸੀਂ ਇਹਨਾਂ ਨੂੰ ਉਸ ਤਰੀਕੇ ਉਸ ਪਾਸੇ ਹੀ ਲੈ ਕੇ ਜਾਣਾ ਚਾਹੁੰਦੇ ਹਾਂ।
ਇਹਨਾਂ ਨੇ ਦੱਸਿਆ ਸਰ, ਕੋਈ ਵੈਪਨ ਲਿਆਉਣ ਦਾ ਮਕਸਦ ਕੀ ਸੀਗਾ ਇਹਨਾਂ ਦਾ? ਪਹਿਲੀ ਮੁੱਢਲੀ ਖੁਦਾ ਤੋਂ ਕੁਝ ਵੀ ਵੈਪਨ ਕਿਉਂ ਲੈ ਕੇ ਆਈ ਜਾਂ ਕੋਈ ਸ਼ੌਂਕ ਸੀਗਾ ਜਾਂ
ਜਿੰਨੀ ਇਹਨਾਂ ਦੀ ਉਮਰ ਹੈ ਜੀ, ਗਿਵਨ there tender age, ਇਹਨਾਂ ਦਾ ਕੋਈ ਐਜ਼ ਸੱਚ ਕੋਈ ਬਹੁਤ ਜ਼ਿਆਦਾ ਮੈਟੀਕੂਲਸ ਪਲੈਨਿੰਗ ਨਹੀਂ ਸੀਗੀ। ਇਹ ਸਿਰਫ ਮਤਲਬ ਆਪਾਂ ਇਹ ਕਹਿ ਦਈਏ ਵੀ ਦੇਖੋ ਦੇਖੀ ਜਾਂ ਉਸ ਤਰੀਕੇ ਨਾਲ ਇੱਧਰ ਨੂੰ ਆਏ ਨੇ। ਮਤਲਬ ਜਿੱਦਾਂ ਦਾ ਤੁਹਾਨੂੰ ਵੀ ਪਤਾ ਹੈ ਕਿ ਹਾਂਜੀ?
ਐਜੂਕੇਟਡ ਕਿੰਨੇ ਨੇ? ਐਜੂਕੇਟਡ ਕਿੰਨੇ ਨੇਗੇ, ਪੜ੍ਹੇ ਪੜ੍ਹੇ ਨੇ ਜਾਂ ਅਨਪੜ੍ਹ ਨੇ?
ਨਹੀਂ, 10th plus 2 type ਹੀ ਪੜ੍ਹਾਈ ਕੀਤੀ ਹੋਈ।
ਪਟਿਆਲਾ
ਐਸਾ ਕੋਈ ਮਤਲਬ ਇਹਨਾਂ ਦਾ ਕੋਈ ਪਲਾਨ ਨਹੀਂ ਸੀਗਾ ਕਿ ਅਸੀਂ ਇੱਥੇ ਜਾ ਕੇ ਆਹ ਵਾਰਦਾਤ ਕਰਨੀ ਹੈ। ਸਾਡੀ ਇਨਫੋਰਮੇਸ਼ਨ ਸੀ ਕਿ ਇਹ ਲੁੱਟ ਖੋਹ ਕਰਨ ਦੀ ਫਿਰਾਕ ਦੇ ਵਿੱਚ ਹੈ।
ਕਿੰਨੇ ਟਾਈਮ ਤੋਂ
ਤਿੰਨੋਂ ਇਕੱਠੇ ਕਿੱਦਾਂ ਹੋਏ? ਕੋਈ ਹੈਗਾ ਇਹਨਾਂ ਦਾ?
ਇਹ ਫਹੀਮ ਖਾਨ ਜਿਹੜਾ ਜੀ ਇਹਨਾਂ ਨੂੰ ਸਪਲਾਈ ਦਿੰਦਾ ਹੈ, ਤਾਂ ਫਹੀਮ ਖਾਨ ਮਤਲਬ ਜਿਹੜਾ ਹੈਗਾ ਇਹਨਾਂ ਦਾ ਕਾਮਨ ਪੁਆਇੰਟ ਹੈ।
ਉਹਨੇ ਤਿੰਨੋਂ ਫੜ ਲਏ ਜੀ?
ਜੀ, ਤਿੰਨ ਅਰੈਸਟਡ।
ਮੁੱਖ ਦੋਸ਼ੀ ਜਿਹੜਾ ਫਹੀਮ ਖਾਨ ਹੈ ਉਹਨੂੰ?
ਉਹ ਵੀ ਫੜਿਆ ਜੀ।
ਸਰ, ਇਹ ਮੂਵਮੈਂਟ ਕਿੰਨੀ ਦੇਰ ਤੋਂ ਇਹਨੇ ਨੋਟ ਕੀਤੀ ਜਾ ਰਹੀ ਸੀ ਕਿ ਇਹ ਕਿੰਨੀ ਦੇਰ ਤੋਂ ਚੈੱਕ?
ਨਹੀਂ, ਚਲੋ, that is a secret thing. ਮਤਲਬ ਸਾਡੀ ਇਨਫੋਰਮੇਸ਼ਨ ਚੱਲ ਰਹੀ ਸੀ ਤੇ ਬੇਸਡ ਔਨ that information ਹੀ ਅਸੀਂ ਉਹ ਕੀਤਾ।
ਕ੍ਰਿਮੀਨਲ ਐਕਟੀਵਿਟੀਜ਼ ਤੋਂ ਇਲਾਵਾ ਆਪਣੀ ਪਹਿਚਾਣ ਛੁਪਾਉਣ ਵਾਸਤੇ ਕੋਈ ਹੋਰ ਕੰਮ ਕਾਰ ਵੀ ਕਰਦੇ ਸਨ?
ਨਹੀਂ, ਇੱਥੇ ਤਾਂ ਕੋਈ ਕੰਮ ਨਹੀਂ ਕਰ ਰਹੇ ਸੀ ਇਹ ਤਿੰਨੇ, ਕਿਉਂਕਿ ਮੋਹਾਲੀ ਖਰੜ ਏਰੀਆ ਦੇ ਰਹਿਣ ਵਾਲੇ ਨੇ ਤੇ ਉੱਥੇ ਹੀ ਇਹ ਆਪਣਾ ਜੋ ਕੰਮ ਕਾਰ ਹੈ ਕੁਝ ਕਰਦੇ ਹੋਣਗੇ। ਇੱਥੇ ਇਹਨਾਂ ਦਾ ਕੋਈ ਐਸਾ ਕੋਈ ਆਕੂਪੇਸ਼ਨ ਨਹੀਂ ਸੀਗਾ ਪਟਿਆਲੇ।
ਪਟਿਆਲੇ ਆਉਣ ਦਾ ਕੀ ਮਕਸਦ ਹੈ ਸਰ?
ਮੈਂ ਤੁਹਾਨੂੰ ਉਹੀ ਦੱਸਿਆ ਜੀ, ਪਟਿਆਲੇ ਆਉਣ ਦਾ ਇਹਨਾਂ ਦਾ ਕੋਈ ਮਕਸਦ, ਇਹਨਾਂ ਨੇ ਮਤਲਬ ਕੋਈ ਪਲਾਨ ਨਹੀਂ ਕੀਤਾ ਸੀ ਕਿ ਪਟਿਆਲੇ ਹੀ ਕੁਝ ਕਰਨਾ ਹੈ। ਇਹ ਆਏ ਸੀਗੇ, ਸਾਡੇ ਕੋਲ ਇਨਫੋਰਮੇਸ਼ਨ ਸੀ, ਅਸੀਂ ਇਹਨਾਂ ਨੂੰ ਨੈਬ ਕਰ ਲਿਆ। ਇਸ ਤੋਂ ਪਹਿਲਾਂ ਕਿ ਕੁਝ ਮਕਸਦ ਜਾਂ ਕੁਝ ਇਨਸੀਡੈਂਟ ਨੂੰ ਅੰਜਾਮ ਦਿੰਦੇ।
ਜਿਵੇਂ ਮੋਹਾਲੀ ਚ ਦਾ ਰਹਿਣ ਵਾਲਾ, ਮੋਹਾਲੀ ਪੁਲਿਸ ਨਾਲ ਕੋਈ ਟਾਈ ਅਪ ਹੋਇਆ ਇਹਦਾ ਉਸ ਬਾਰੇ?
ਜੀ ਬਿਲਕੁਲ, ਸਾਡਾ ਉਹ ਤਾਂ ਸਟੈਂਡਰਡ ਸਿਸਟਮ ਬਣਿਆ ਹੋਇਆ ਜੀ। ਉਹਨਾਂ ਨੂੰ ਪ੍ਰੋਪਰ ਇਹਨਾਂ ਬਾਰੇ ਇਨਫੋਰਮੇਸ਼ਨ ਸ਼ੀਟ ਬਣਾ ਕੇ ਭੇਜੀ ਜਾਏਗੀ ਤੇ ਇਹਨਾਂ ਦੀ ਜਿਹੜੇ ਐਡਰੈਸ ਦੇ ਰਹਿਣ ਵਾਲੇ ਹੈਗੇ ਨੇ, ਉਹ ਸੰਬੰਧਿਤ ਥਾਣੇ ਨੂੰ ਇਨਫੋਰਮ ਕੀਤਾ ਜਾਏਗਾ।
ਫਹੀਮ ਖਾਨ ਤੋਂ ਇਲਾਵਾ ਜਿਹੜੇ ਦੋ ਦੋਸ਼ੀ ਹੋਰ ਨੇ, ਇਹਨਾਂ ਕੋਲ ਵੈਪਨ ਮਿਲੇ ਨੇ, ਕੀ ਇਹਨਾਂ ਨੇ ਆਪਣੇ ਕੋਲ ਵੈਪਨ ਰੱਖਿਆ ਸੀ ਕਿ ਇਹ ਵੀ
ਨਹੀਂ, ਇਹਨਾਂ ਨੇ ਆਪਣੇ ਕੋਲੇ ਰੱਖੇ ਹੋਏ ਸੀ।
ਅੱਗੇ ਸਪਲਾਈ ਕਰਨ ਦਾ ਤਾਂ ਨਹੀਂ ਕੋਈ ਹਲੇ?
ਨਹੀਂ, ਉਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਇਹ ਉਹਨਾਂ ਦੇ ਸਪਲਾਇਰ ਸੀਗੇ।
ਸਰ, ਇਸ ਤੋਂ ਇਲਾਵਾ ਇੱਕ ਹੋਰ ਮਾਮਲਾ ਜਿਹੜਾ ਹੈ, ਤ੍ਰਿਪੜੀ ਵਿੱਚ ਮਾਮਲਾ ਦਰਜ ਕੀਤਾ ਚਾਈਨਾ ਡੋਰ ਨੂੰ ਲੈ ਕੇ।
ਜੀ।
ਕਾਫੀ ਜ਼ਿਆਦਾ ਉਹ ਦੇਖਿਆ ਜਾ ਰਿਹਾ ਚਾਈਨਾ ਡੋਰ ਨੂੰ ਲੈ ਕੇ।
ਜੀ, ਚਾਈਨਾ ਡੋਰ ਦੇ ਮਾਮਲੇ ਦੇ ਵਿੱਚ ਅਸੀਂ ਕਾਫੀ ਸਖਤੀ ਕੀਤੀ ਹੈ। ਤੁਸੀਂ ਪਹਿਲਾਂ ਵੀ ਦੇਖਿਆ ਹੋਊਗਾ ਕਿ ਥਾਣਾ ਤ੍ਰਿਪੜੀ ਦੀ ਟੀਮ ਕੀਤੀ ਸੀ। ਕੱਲ ਵੀ ਹੈਵੀ ਰਿਕਵਰੀ ਜਿਹੜੀ ਹੈਗੀ ਹੈ ਚਾਈਨੀਜ਼ ਡੋਰ ਦੀ ਅਸੀਂ ਕੀਤੀ ਹੈ ਤੇ ਉਹਦੇ ਵਿੱਚ ਮੈਂ ਤੁਹਾਡੇ ਮਾਧਿਅਮ ਤੋਂ ਦੱਸਣਾ ਚਾਹੂੰਗਾ ਕਿ ਅਸੀਂ 109 BNS ਯਾਨੀ ਕਿ 307 IPC attempt to murder ਦਾ ਪਰਚਾ ਦਰਜ ਕੀਤਾ ਹੈ।
ਸਰ, 307 ਇਹਦੇ ਵਿੱਚ ਬਣਦੀ ਹੈ ਕਿ ਕਾਰਵਾਈ ਕੀ?
ਦੇਖੋ ਜੀ, ਤੁਹਾਡੇ ਸਾਹਮਣੇ ਇਨਸੀਡੈਂਟਸ ਹੁੰਦੇ ਨੇ ਤੇ ਆਪਾਂ ਪਿਛਲੇ ਦਿਨਾਂ ਦੀ ਗੱਲ ਦੇਖੀਏ, ਕਿਸੇ ਦਾ ਗਲਾ ਕੱਟਿਆ ਗਿਆ ਇਹਨਾਂ ਡੋਰਾਂ ਨਾਲ ਤੇ ਕਿਸੇ ਦੀ ਮਤਲਬ ਹੋਰ ਵੀ ਜਿਹੜੀ ਹੈਗੀ ਹੈ ਗ੍ਰੀਵੀਅਸ ਇੰਜਰੀ ਹੋ ਰਹੀ ਹੈ, ਇਨਫੈਕਟ ਡੈਥਸ ਤੱਕ ਹੋਈਆਂ ਨੇ, ਤਾਂ ਫਿਰ ਉਸ ਹਿਸਾਬ ਨਾਲ 307 ਹੀ ਬਣਦੀ ਹੈ ਤਾਂ।
ਸਰ, ਤ੍ਰਿਪੜੀ ਮੇਨ ਬਾਜ਼ਾਰ ਦੀ ਗਲੀ ਹੈ, ਬੜੀ ਦੁਕਾਨਾਂ ਖੁੱਲੀਆਂ ਜਿਹਦੇ ਚਾਈਨਾ ਡੋਰ ਸਰੇਆਮ ਵਿਕ ਰਿਹਾ ਕਿ ਟੇਬਲ ਲਾ ਕੇ ਸਰੇਆਮ ਵੇਚ ਰਹੇ ਆ।
ਨਹੀਂ, ਚਾਈਨਾ ਡੋਰ ਸ਼ਰੇਆਮ ਨਹੀਂ ਜੀ, ਮੈਂ ਵੀ ਤੁਹਾਨੂੰ ਕੋਈ ਕਨਫਿਊਜ਼ਨ ਹੋਵੇ, ਉਹ ਸਿੰਪਲ ਡੋਰ ਹੈ। ਅਸੀਂ ਡੇਲੀ ਚੈਕਿੰਗ ਕਰ ਰਹੇ ਹਾਂ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀਆਂ ਟੀਮਾਂ ਵੀ ਡੇਲੀ ਚੈਕਿੰਗ ਕਰ ਰਹੀਆਂ ਨੇ, ਪੰਜਾਬ ਪੁਲਿਸ ਦੀਆਂ ਟੀਮਾਂ ਵੀ ਚੈਕਿੰਗ ਕਰ ਰਹੀਆਂ ਨੇ। ਇਨਫੈਕਟ ਕੱਲ ਮਾਨਯੋਗ ਡੀਸੀ ਸਾਹਿਬ ਨੇ ਵੀ ਟੀਮਾਂ ਬਣਾ ਕੇ ਤੇ ਹੈਲਪਲਾਈਨ ਨੰਬਰ ਜਾਰੀ ਕਰਕੇ ਇਹ ਦਿੱਤਾ ਹੈ ਕਿ ਜੇ ਕਿਤੇ ਵੀ ਕੋਈ ਐਦਾਂ ਦਾ ਇਨਸੀਡੈਂਟ ਸਾਹਮਣੇ ਆਉਂਦਾ ਹੈ ਤਾਂ ਇਨਫੈਕਟ ਉਹਨਾਂ ਨੂੰ ਇਨਾਮ ਤੱਕ ਦਿੱਤੇ ਜਾਣਗੇ ਇਨਫਾਰਮਰ।
ਜਿਹੜਾ ਕੱਲ੍ਹ ਪਿਰਪੜੀ 'ਚ ਬੰਦਾ ਫੜਿਆ ਗਿਆ ਹੈ, ਕੀ ਇਹ ਰਿਟੇਲਰ ਹੈ ਜਾਂ ਕਿ ਇਹ ਵੀ ਸਪਲਾਇਰ ਹੈ ਜਾਂ ਕਿਵੇਂ ਹੋਲਸੇਲਰ ਹੈ?
ਜੀ। ਨਹੀਂ, ਇਹ ਰਿਟੇਲ ਕਰ ਰਿਹਾ ਸੀਗਾ, ਪਰ ਰਿਟੇਲ ਇਹ ਆਪਣੀ ਸ਼ਾਪ ਤੇ ਨਹੀਂ ਕਰ ਰਿਹਾ ਸੀਗਾ। ਉਹੀ ਜਿਹੜਾ ਇਹਨਾਂ ਦਾ ਮੋਡਸ ਆਪਰੈਂਡੀ ਹੈਗਾ ਕਿ ਇੱਧਰ ਉੱਧਰ ਰੱਖ ਲੈਂਦੇ ਨੇ। ਸ਼ਾਪ ਤੇ ਜੇ ਤੁਸੀਂ ਮਤਲਬ ਜਾ ਕੇ ਕਦੇ ਕਿਸੇ ਤੋਂ ਸਿੱਧਾ ਜਾ ਕੇ ਕਹੋਗੇ ਵੀ ਮੈਨੂੰ ਚਾਈਨੀਜ਼ ਡੋਰ ਦੇ ਦਿਓ, ਨਹੀਂ ਮਿਲੇਗੀ। ਅਸੀਂ ਡੇਲੀ ਇਹੀ ਐਕਸਰਸਾਈਜ਼ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ। ਇਹ ਜਿਹੜੀ ਇਹਨਾਂ ਨੇ ਜਿਹੜੇ ਬੰਦੇ ਇਦਾਂ ਦਾ ਕੰਮ ਕਰ ਰਹੇ ਨੇ, ਉਹ ਇੱਧਰ ਉੱਧਰ ਛੁਪਾ ਕੇ ਰੱਖੇ ਹੁੰਦੇ ਨੇ ਤੇ ਉਹ ਪਾਰਟਿਕੂਲਰ ਮਤਲਬ ਜਿਹੜਾ ਬੰਦਾ ਪੱਕਾ ਗਾਹਕ ਟਾਈਪ ਹੈਗਾ ਉਹਨਾਂ ਦਾ, ਉਸ ਨੂੰ ਹੀ ਦਿੰਦੇ। ਤੇ ਤੁਹਾਡੇ ਮਾਧਿਅਮ ਤੋਂ ਮੈਂ ਪੇਰੈਂਟਸ ਨੂੰ ਵੀ ਇਨਫੋਰਮ ਕਰਨਾ ਚਾਹੂੰਗਾ ਕਿ ਹੁਣ ਅਸੀਂ ਜਿਹੜੀਆਂ FIRs ਆ, ਉਹ ਇਕੱਲੇ ਵੇਚਣ ਵਾਲੇ ਤੱਕ ਸੀਮਿਤ ਨਹੀਂ ਰੱਖਾਂਗੇ। ਜਿਹੜੇ ਖਰੀਦਣ ਵਾਲੇ ਜਾਂ ਯੂਜ਼ ਕਰਨ ਵਾਲੇ ਹੈਗੇ ਨੇ, ਬੱਚੇ ਨੇ, ਉਹਨਾਂ ਦੇ ਪੇਰੈਂਟਸ ਤੇ ਵੀ ਅਸੀਂ FIR ਦਰਜ ਕਰਾਂਗੇ।
ਡੋਰ ਕਿੱਥੋਂ ਆ ਰਹੀ ਹੈ ਜੀ? ਇਹ ਕੌਣ ਇਹਦਾ ਸਪਲਾਇਰ ਹੈਗਾ, ਇਹਦਾ ਕੁਝ ਲੱਗਿਆ ਹੱਥ?
ਹੁਣ ਤੱਕ ਦਾ ਜਿਹੜਾ ਟ੍ਰੈਂਡ ਸਾਹਮਣੇ ਆਇਆ ਹੈ, ਅੰਬਾਲਾ ਹਰਿਆਣਾ ਤੋਂ ਇਹ ਡੋਰ ਜਿਹੜੀ ਹੈ ਸਪਲਾਈ ਹੋ ਰਹੀ ਹੈ ਤੇ ਉਧਰ ਵੀ ਅਸੀਂ ਕੋਆਰਡੀਨੇਟ ਕਰ ਰਹੇ ਹਾਂ। ਉਹਨਾਂ ਨੂੰ ਵੀ ਅਸੀਂ ਮਤਲਬ ਇਸ ਬਾਰੇ ਅਵੇਅਰ ਕੀਤਾ ਕਿ ਇੱਥੋਂ ਸਪਲਾਈ ਹੋ ਰਹੀ ਹੈ, ਕਿਉਂਕਿ ਸਾਡੇ ਤਿੰਨ ਚਾਰ FIR ਜਿਹੜੀਆਂ ਪਹਿਲਾਂ ਦਰਜ ਹੋਈਆਂ ਨੇ ਸ਼ਹਿਰ ਦੇ ਵਿੱਚ ਵੀ, ਇੱਧਰ ਵੀ, ਤੇ ਉਹਦੇ ਵਿੱਚ ਇਹੀ ਸਾਹਮਣੇ ਆਇਆ ਕਿ ਹਰਿਆਣਾ ਸਾਈਡ ਤੋਂ ਇਹ ਜਿਹੜੀ ਡੋਰ ਆ।
ਬਾਏ ਰੋਡ ਆ ਰਹੀ ਹੈ ਜਾਂ ਵੱਡੇ ਵੱਡੇ ਪਾਰਸਲ ਜਿਵੇਂ ਆਉਂਦੇ ਆ, ਉਹਦੇ ਸਪਲਾਈ ਹੋ ਰਹੀ ਹੈ?
ਦੇਖੋ, ਬਾਈ ਰੋਡ ਹੀ ਆਏਗੀ ਜੀ ਤੇ ਬਟ ਮਤਲਬ ਨਹੀਂ, ਕੋਰੀਅਰ ਵਾਲੀ ਸਾਡੇ ਧਿਆਨ 'ਚ ਇਦਾਂ ਦੀ ਕੋਈ ਗੱਲ ਨਹੀਂ ਆਈ ਫਿਲਹਾਲ, ਤੇ ਜੇ ਇਦਾਂ ਦੀ ਕੋਈ ਗੱਲ ਸਾਹਮਣੇ ਆਉਂਦੀ ਹੈ ਤਾਂ ਫਿਰ ਉੱਥੇ ਵੀ ਅਸੀਂ
ਕੋਰੀਅਰ ਵਾਲੀ ਸਰਵਿਸ ਤਾਂ ਨਹੀਂ ਕੋਈ ਕੋਰੀਅਰ ਰਾਹੀਂ ਭੇਜ ਰਹੇ ਹੋ? ਜਿਵੇਂ ਕਿ ਤੁਸੀਂ ਦੱਸਿਆ ਵੀ ਅੰਬਾਲਾ ਸਾਈਡ ਤੋਂ ਬਾਏ ਰੋਡ ਆ ਰਹੀ ਹੈ, ਤਾਂ ਫਿਰ ਜਿਹੜੇ ਬਾਰਡਰ ਏਰੀਆ ਨੇ ਉਹ ਵੀ ਸਰ ਸਪੈਸ਼ਲ ਨਾਕੇ
ਜੀ, ਉੱਥੇ ਜੀ ਸਪੈਸ਼ਲ ਨਾਕਾਬੰਦੀ ਵੀ ਕੀਤੀ ਗਈ ਹੈ ਤੇ ਸੀਲਿੰਗ ਕਰਕੇ ਤੇ ਉੱਥੇ ਚੈਕਿੰਗ ਵੀ ਕੀਤੀ ਜਾ ਰਹੀ ਹੈ। ਮਾਨਯੋਗ ਐਸਐਸਪੀ ਸਾਹਿਬ ਨੇ ਕੱਲ ਹੀ ਹਦਾਇਤਾਂ ਦਿੱਤੀਆਂ ਨੇ ਕਿ ਜਿਹੜੇ ਵੀ ਮਤਲਬ ਇਦਾਂ ਦੇ ਬੰਦੇ ਹੈਗੇ ਨੇ, ਇਨਫੋਰਮੇਸ਼ਨ ਬੇਸਡ ਉਹਨਾਂ ਤੇ ਐਕਸ਼ਨ ਲਿਆ ਜਾਵੇ।
ਸਰ, ਜਿਸ ਤਰ੍ਹਾਂ ਕਿ ਅਵੇਅਰਨੈਸ ਕਾਫੀ ਜ਼ਿਆਦਾ ਹੋ ਰਹੀ ਹੈ, ਪਰ ਅਜੇ ਵੀ ਨਹੀਂ ਕਰ ਰਹੇ, 307 ਦਾ ਪਰਚਾ ਵਾਜਿਬ ਹੈ ਕਿ 307 ਦੇ ਪਰਚੇ ਜਾਂ ਹੋਰ ਵੀ ਇਸ ਉੱਪਰ ਸਖਤ ਕਾਰਵਾਈ ਕੀਤੀ ਹੈ?
ਇਸ ਤੋਂ ਜ਼ਿਆਦਾ ਵੀ ਜੇ ਮਤਲਬ ਕੋਈ ਅੱਗੇ ਸਾਹਮਣੇ ਆਊਗੀ ਗੱਲ ਤਾਂ ਜੀ ਉਹ ਵੀ ਕੀਤਾ ਜਾਏਗਾ। ਇਨਫੈਕਟ 307 ਇੱਕ ਸੈਕਸ਼ਨ ਹੈਗਾ, 336 IPC ਜਿਵੇਂ ਪਹਿਲਾਂ ਹੁੰਦਾ ਸੀਗਾ, ਤੇ ਹੋਰ ਜਿਹੜੇ ਪ੍ਰੀਵੈਂਟਿਵ ਮੈਜਰਸ ਨੇ ਅਸੀਂ ਸਾਰੇ ਅਪਣਾ ਰਹੇ ਹਾਂ। ਪਰ ਮਕਸਦ ਤੇ ਮੈਸੇਜ ਕਲੀਅਰ ਹੈ ਜੀ ਕਿ ਚਾਈਨੀਜ਼ ਡੋਰ ਵਰਤਣ ਵਾਲੇ ਨੂੰ ਤੇ ਵੇਚਣ ਵਾਲੇ ਨੂੰ ਬਖਸ਼ਿਆ ਨਹੀਂ।
ਠੀਕ।
ਚਲੋ ਜੀ।
ਚਲੋ ਜੀ, ਹੋ ਜਾਓ ਖੜੇ।
ਸਭ ਤੋਂ ਬੈਸਟ ਹੈ।